ਇੱਕ ਪੰਜਾਬ ਦੀ ਸੁਰੱਖਿਆ ਵਾਸਤੇ ਬੰਦਾ ਇੱਕ ਟਵੀਟ ਕਰ ਦਿੰਦਾ ਕਿ ਪੰਜਾਬ ਦੇ ਲੋਕਾਂ ਦੇ ਨਾਲ ਖੜਾ ਮੈਂ, ਪੀਐਮ ਦਾ ਹੱਕ ਨਹੀਂ ਬਣਦਾ ਜੀ? ਮੋਦੀ ਨੂੰ ਪੰਜਾਬ 'ਚ ਵੋਟਾਂ ਨਹੀਂ ਪਈਆਂ?
ਨਹੀਂ ਪਈਆਂ।
ਬਿਆਨ ਆਈ ਹੁਣ ਸਰਕਾਰਾਂ ਦੇ ਕੀ ਮੁਆਵਜ਼ਾ ਦਿੱਤਾ ਜਾਊਗਾ ਸਭ ਨੂੰ।
ਕਿਆ ਬਿਆਨ ਆਇਆ? ਮੁਆਵਜ਼ਾ ਦੇਖੋ ਜੀ, ਅਜੇ ਤੱਕ ਤਾਂ ਕਿਸੇ ਨੇ ਪਹੁੰਚਿਆ ਨਹੀਂ ਹੈਗਾ, ਜਦੋਂ ਪਹੁੰਚੂਗਾ ਦੇਖੀ ਜਾਊਗੀ। ਜਿਹੜੀ ਅੱਜ ਮਾਈਨਿੰਗ ਜਿਹੜੀ ਹੈ ਪੰਜਾਬ ਦੇ ਵਿੱਚ, ਦੋ ਹੀ ਚੀਜ਼ਾਂ ਦੀ ਜਿਹੜੀ ਆਮਦਨ ਆ, ਇੱਕ ਮਾਈਨਿੰਗ ਦੀ ਆ, ਦੂਜੀ ਡਰੱਗਸ ਦੀ ਆ। ਉਹ ਇੱਕ ਕੁਦਰਤ ਦੀ ਖੇਲ ਹੈ, ਕੁਦਰਤ ਨੂੰ ਸਾਨੂੰ ਮੰਨਣਾ ਪੈਣਾ ਕਿ ਸਾਡੀਆਂ ਗਲਤੀਆਂ ਦੀ ਸਜ਼ਾ ਸਾਨੂੰ ਪਰਮੇਸ਼ਵਰ ਇਸੇ ਧਰਤੀ 'ਤੇ ਦਿੰਦਾ। ਪਰ ਅੱਜ ਉਹੀ ਮਝੈਲ ਜਿਹੜੇ ਨੇ, ਉਹਨਾਂ ਨੂੰ ਪੂਰੀ ਦੁਨੀਆ ਦੇ ਵਿੱਚ ਇਸ ਤਰੀਕੇ ਨਾਲ ਦਿਖਾਇਆ ਜਾ ਰਿਹਾ ਕਿ ਪੰਜਾਬ ਵੀ ਪਤਾ ਨਹੀਂ ਕਿੰਨੇ ਕੁ ਸਾਲ ਪਿੱਛੇ ਚਲੇ ਗਿਆ। ਲੇਕਿਨ ਮੈਂ ਇੱਕ ਗੱਲ ਜ਼ਰੂਰ ਹੈ, ਸਰਕਾਰ ਉਹਦੀ ਬਣੇਗੀ ਜਿੱਥੇ SC BC ਸਮਾਜ ਵੋਟ ਪਾਊਗਾ। ਇਹ ਲਿਖ ਲਿਓ ਤੁਸੀਂ ਗੱਲ।
ਸਤਿ ਸ਼੍ਰੀ ਅਕਾਲ ਜੀ, ਮੈਂ ਦੀਪਕ ਮਿੱਤਲ, ਚੈਨਲ Rang Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਆਪਾਂ ਤੁਹਾਨੂੰ ਜਿਸ ਸ਼ਖਸੀਅਤ ਨਾਲ ਮਿਲਵਾਉਣ ਜਾ ਰਹੇ ਹਾਂ, ਉਹਨਾਂ ਨੂੰ ਰਾਸ਼ਟਰੀ ਸੰਤ ਦੀ ਉਪਾਧੀ ਨਾਲ ਸਨਮਾਨਿਤ ਕੀਤਾ ਗਿਆ ਹੈ। ਸੰਤ ਬਾਬਾ ਹਰਜੀਤ ਸਿੰਘ ਜੀ ਰਸੂਲਪੁਰ ਵਾਲੇ, ਜੋ ਅੰਮ੍ਰਿਤਪਾਲ ਮਹਿਰੋਂ ਦੁਆਰਾ ਕੀਤੇ ਗਏ ਕਤਲਕਾਂਡ ਵਿੱਚ ਕੰਟਰੋਵਰਸੀ ਦੇ ਵਿੱਚ ਰਹੇ। ਸੋ ਬਹੁਤਾ ਸਮਾਂ ਨਾ ਲਾਉਂਦੇ ਹੋਏ ਬਾਬਾ ਜੀ ਨਾਲ ਗੱਲਬਾਤ ਸ਼ੁਰੂ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਬਾਬਾ ਜੀ?
ਮੈਂ ਚੜ੍ਹਦੀ ਕਲਾ 'ਚ।
ਜ਼ਿੰਦਗੀ ਕਿਵੇਂ ਚੱਲਦੀ ਹੈ ਜੀ?
All well.
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ, ਚੜ੍ਹਦੀ ਕਲਾ।
ਚਲੋ ਬਾਬਾ ਜੀ, ਅੱਜ ਕੱਲ੍ਹ ਆਪਾਂ ਵੇਖ ਰਹੇ ਹਾਂ ਪੰਜਾਬ 'ਚ ਕਿ ਅੱਜ ਹੜ੍ਹਾਂ ਦੀ ਸਥਿਤੀ ਬਣੀ ਹੋਈ ਹੈ ਬਹੁਤ ਜ਼ਿਆਦਾ, ਪੰਜਾਬ ਦਾ ਬਹੁਤ ਨੁਕਸਾਨ ਹੋ ਰਿਹਾ। ਕਿਵੇਂ ਵੇਖਦੇ ਹੋ ਜੀ ਇਸ ਨੂੰ, ਕਿਸ ਨੂੰ ਜ਼ਿੰਮੇਦਾਰ ਮੰਨਦੇ ਹੋ?
ਦੇਖੋ, ਜ਼ਿੰਮੇਵਾਰੀ ਜਿਹੜਾ ਹੜ੍ਹ ਆ ਬੰਦੇ ਦੇ ਹੱਥ ਵਿੱਚ ਤਾਂ ਹੈ ਨਹੀਂ, ਕਿਉਂਕਿ ਇਹ ਤਾਂ ਰੁੱਤਾਂ ਨੇ, ਬਰਸਾਤ ਹੈ, ਕਿਤੇ ਵੀ ਕੋਈ ਇਹ ਕੁਦਰਤੀ ਭਾਣਾ ਵਾਪਰ ਸਕਦਾ। ਇਹਦੇ ਨਾਲ ਕੋਈ ਇਨਸਾਨ ਦਾ ਨੁਕਸਾਨ ਨਹੀਂ ਹੋਇਆ, ਸਾਰੀ ਪ੍ਰਕਿਰਤੀ ਦਾ ਹੀ ਨੁਕਸਾਨ ਹੁੰਦਾ।
ਬਿਲਕੁਲ।
ਸੋ ਕੁਦਰਤ ਹੈ, ਕੁਦਰਤ ਦੀ ਇਹ ਤਾਂ ਇੱਕ ਉਹਦੀ ਖੇਲ ਹੈ।
ਹਾਂਜੀ।
ਉਹਦੇ ਨਾਲ ਅਸੀਂ ਆਪ ਹੀ ਦੋਸ਼ੀ ਹਾਂ, ਜਿਹੜੇ ਸਮੇਂ ਦੇ ਨਾਲ ਪ੍ਰਕਿਰਤੀ ਦੇ ਨਾਲ ਛੇੜਛਾੜ ਕਰਦੇ ਹਾਂ, ਤਾਂ ਸਾਨੂੰ ਉਹਦਾ ਹਰਜਾਨਾ ਚਾਹੇ ਅਸੀਂ ਭੁਗਤ ਲਈਏ, ਚਾਹੇ ਆਉਣ ਵਾਲੀ ਜਨਰੇਸ਼ਨ ਭੁਗਤ, ਦੇਣਾ ਪੈਣਾ।
ਬਿਲਕੁਲ, ਕੁਦਰਤ ਨਾਲ ਛੇੜਛਾੜ ਨੂੰ ਮੰਨਿਆ ਜਾਂਦਾ ਕਿਤੇ ਨਾ ਕਿਤੇ ਹੜ੍ਹ ਤਾਂ ਆਉਂਦੇ ਆ ਵੀ ਆਪਾਂ ਕੁਦਰਤ ਨਾਲ ਛੇੜਛਾੜ ਕਰਦਾ ਇਨਸਾਨ।
ਬਿਲਕੁਲ ਠੀਕ।
ਅਤੇ ਦੂਸਰਾ ਵੇਖਿਆ ਜਾਵੇ ਤਾਂ ਬਾਬਾ ਜੀ, ਇਹ ਹੜ੍ਹ ਆਉਣ ਦੇ ਵਿੱਚ ਨਾ ਇਨਸਾਨਾਂ ਦਾ ਹੱਥ ਜ਼ਰੂਰ ਹੈ ਬਾਬਾ ਜੀ, ਕਿਉਂਕਿ ਇਹਦੀ ਰਹਿੰਦੇ, ਕਿਉਂਕਿ ਕੋਈ ਪਹਿਲੀ ਵਾਰੀ ਤਾਂ ਹੜ੍ਹ ਆਏ ਨਹੀਂ ਜੀ ਪੰਜਾਬ 'ਚ, 88 'ਚ ਆਏ ਹੈ, 2 ਸਾਲ ਪਹਿਲਾਂ 23 'ਚ ਵੀ ਆਏ ਹੈ ਜੀ। ਉਹਦੀ ਰਹਿੰਦੇ ਸਿਰ, ਸਮੇਂ ਸਿਰ ਰਹਿੰਦੇ ਹੋਏ ਤਿਆਰੀ ਕੀਤੀ ਜਾਵੇ ਤਾਂ ਬਚਿਆ ਵੀ ਜਾ ਸਕਦਾ ਸੀਗਾ ਜੀ।
ਦੇਖੋ, ਕਾਰਨ ਕੀ ਹੈ, ਬਚਣਾ ਬਚਾਉਣਾ ਤਾਂ ਇੱਕ ਅਲੱਗ ਗੱਲ ਹੈ, ਮਨ ਸਮਝਾਉਣ ਦੀ ਗੱਲ ਹੈ। ਤੁਸੀਂ ਕਿੱਥੇ ਕਿੱਥੇ ਬਚੋਗੇ?
ਅੱਜ ਹਿਮਾਚਲ ਦੇ ਵਿੱਚ ਮੀਂਹ ਨਹੀਂ ਪਏ, ਬੱਦਲ ਫਟੇ ਨੇ।
ਹਾਂਜੀ।
ਮੰਨ ਲਓ ਇੱਕ ਤਰ੍ਹਾਂ ਦੇ ਬਲਾਸਟ ਹੋਏ ਨੇ ਪਾਣੀ ਦੇ, ਅਤੇ ਉਹ ਜਦੋਂ ਪਾਣੀ ਦਾ ਵਹਾਅ ਹੀ ਇੰਨਾ ਮੰਨ ਲਓ ਜ਼ਬਰਦਸਤ ਹੈ ਕਿ ਉਹ ਰੁਦਰ ਰੂਪ ਲੈ ਜਾਂਦਾ, ਤਾਂ ਉੱਥੇ ਸਾਹਮਣੇ ਕੀ ਹੈ, ਕਿਹੜੀ ਬਿਲਡਿੰਗ ਹੈ, ਕਿਹੜੇ ਦਰੱਖਤ ਨੇ, ਕਿਹੜੇ ਪਹਾੜ ਨੇ, ਕਿੱਡੇ ਕਿੱਡੇ ਪੱਥਰ ਹੜ੍ਹ ਆ ਕੇ ਲੈ ਗਿਆ।
ਬਿਲਕੁਲ।
ਸੋ ਇਹ ਕੁਦਰਤ ਦੀ ਖੇਲ ਹੈ। ਕੁਦਰਤ ਨੂੰ ਸਾਨੂੰ ਮੰਨਣਾ ਪੈਣਾ ਕਿ ਸਾਡੀਆਂ ਗਲਤੀਆਂ ਦੀ ਸਜ਼ਾ ਸਾਨੂੰ ਪਰਮੇਸ਼ਵਰ ਇਸੇ ਧਰਤੀ 'ਤੇ ਦਿੰਦਾ ਹੈ।
ਬਿਲਕੁਲ। ਤੇ ਬਾਬਾ ਜੀ, ਇੱਕ ਤੁਹਾਡੀ ਕੱਲ੍ਹ ਹੀ ਆ ਵੀਡੀਓ ਆਈ ਹੈ ਸਾਹਮਣੇ, ਆਪਾਂ ਵੇਖ ਰਹੇ ਸੀਗੇ, ਜਿਸ ਦੇ ਵਿੱਚ ਤੁਸੀਂ ਦੱਸਦੇ ਆ ਕਿ ਅੰਨਾ ਵੰਡੇ ਰਿਉੜੀਆਂ ਮੁੜ ਮੁੜ ਆਪਣਿਆਂ ਨੂੰ ਦਿੰਦਾ। ਤੇ ਮਤਲਬ ਕੀ ਸੰਦਰਭ ਹੈ ਜੀ ਤੁਹਾਡਾ ਉਸ ਤੋਂ, ਕੀ ਆਪਾਂ ਥੋੜ੍ਹਾ ਜਿਹਾ ਡਿਟੇਲ 'ਚ ਪਲੀਜ਼ ਦੱਸੋਗੇ?
ਹਾਂ, ਦੇਖੋ ਕਾਰਨ ਕੀ ਆ, ਜਿਹੜਾ ਹੁਣ ਤੱਕ ਜਿੰਨਾ ਸੋਸ਼ਲ ਮੀਡੀਆ 'ਤੇ ਜਾਂ ਦੇਖਿਆ ਗਿਆ ਜਾਂ ਦਿਖਾਇਆ ਜਾ ਰਿਹਾ, ਪੰਜਾਬ ਨੂੰ ਪਿਛਲੇ 12-15 ਸਾਲਾਂ ਤੋਂ ਕਿਸਾਨੀ ਹੀ ਦਿਖਾਈ ਜਾ ਰਹੀ ਹੈ ਕਿ ਪੰਜਾਬ 'ਚ ਇਕੱਲੇ ਕਿਸਾਨ ਤਾਂ ਨਹੀਂ ਵੱਸਦੇ।
ਹਾਂਜੀ।
ਪੰਜਾਬ ਦੇ ਵਿੱਚ ਤੁਸੀਂ ਕਿਹਾ ਕਿ ਮੈਂ ਮਿੱਤਲ ਹਾਂ, ਤਾਂ ਮੈਨੂੰ ਲੱਗਦਾ ਬਣੀਏ ਪਰਿਵਾਰ ਨਾਲ ਸੰਬੰਧ ਰੱਖਦੇ ਆ।
ਹਾਂਜੀ, ਬਿਲਕੁਲ।
ਪੰਜਾਬ 'ਚ ਬਾਣੀਏ ਰਹਿੰਦੇ ਨੇ, ਉਸ ਤੋਂ ਬਾਅਦ ਸੂਦ ਰਹਿੰਦੇ ਨੇ, ਅਗਰਵਾਲ ਰਹਿੰਦੇ ਨੇ, ਬ੍ਰਾਹਮਣ ਰਹਿੰਦੇ ਨੇ, ਹਰ ਕਮਿਊਨਿਟੀ ਦੇ ਰਹਿੰਦੇ ਨੇ।
ਬਹੁਤ ਜਾਤੀ ਸਟੇਟ ਹੈ ਇੱਕ ਜੀ। ਹੂੰ।
ਲੇਕਿਨ ਦਿਖਾਇਆ ਤੇ ਜਿਹੜਾ ਮੰਨ ਲਓ ਹਾਈਜੈਕ ਜਿਹੜਾ ਕਿਹਾ ਜਾਂਦਾ ਪੰਜਾਬ, ਉਹ ਕਿਸਾਨਾਂ ਦੇ ਨਾਮ 'ਤੇ ਹੀ ਕੀਤਾ ਜਾ ਰਿਹਾ।
ਨਹੀਂ, ਕਿਸਾਨ ਕੋਈ ਇੱਕ ਜਾਤੀ ਤਾਂ ਨਹੀਂ ਜੀ, ਕਿਸਾਨਾਂ 'ਚ ਤਾਂ ਸਾਰੀਆਂ ਜਾਤੀਆਂ ਆ ਜਾਂਦੀਆਂ, ਕੋਈ ਨਹੀਂ।
ਪਰ ਮੋਸਟਲੀ ਜਿਹੜਾ ਦੇਖੋ ਕਾਰਨ ਕੀ ਆ, ਪਰ ਉਹ ਰੋਂਦੇ ਨਹੀਂ ਦੇਖੇ ਬਾਣੀਆਂ, ਮੈਂ ਕਿਤੇ ਰੋਂਦਾ ਨਹੀਂ ਦੇਖਿਆ।
ਬਾਣੀਏ ਵੀ ਖੇਤੀ ਕਰਦੇ ਆ।
ਜੇ ਬਾਣੀਆਂ ਕੋਈ ਖੇਤੀ ਕਰਦੇ ਨੇ, ਬਹੁਤ ਸਾਰੇ ਨੇ, ਮਾਲਵੇ 'ਚ ਤਾਂ ਬਹੁਤ ਜ਼ਿਆਦਾ ਕਰਦੇ ਨੇ।
ਹੂੰ। ਬਿਲਕੁਲ।
ਜੇ ਤੁਸੀਂ ਕਹੀਏ ਮਾਨਸਾ, ਸੰਗਰੂਰ, ਬਰਨਾਲਾ, ਬਠਿੰਡਾ, ਮੌੜ, ਇੱਧਰ ਬਾਣੀਏ ਜਿਹੜੇ ਨੇ ਖੇਤੀ ਬਹੁਤ ਕਰਦੇ ਨੇ, ਜ਼ਮੀਨਾਂ ਖੁੱਲ੍ਹੀਆਂ ਜ਼ਮੀਨਾਂ ਨੇ।
ਹੂੰ। ਬਿਲਕੁਲ ਕਰਦੇ ਜੀ। ਹੂੰ।
ਲੇਕਿਨ ਉਹ ਰੋਂਦੇ ਨਹੀਂ ਦੇਖੇ ਮੈਂ ਕਦੇ ਵੀ ਅਸੀਂ ਮਰ ਗਏ, ਖਾ ਲਏ, ਡੁੱਬ ਗਏ। ਇਹ ਜਿਹੜੇ ਸ਼ਬਦ ਨਹੀਂ ਉਹਨਾਂ ਨੇ ਯੂਜ਼ ਕਰੇ। ਇੱਕ ਜ਼ਮਾਨਾ ਸੀ ਕਿ ਮਝੈਲ ਨੇ ਜਿਹੜੇ ਮਾਝੇ ਵਾਲੇ ਨੂੰ ਮਝੈਲ ਕਹਿੰਦੇ ਨੇ, ਅਸੀਂ ਮਝੈਲ ਆ, ਇੱਕ ਈਗੋ ਦਾ ਸ਼ਬਦ ਮੰਨੋ ਦੱਸਿਆ ਜਾਂਦਾ।
ਹੂੰ। ਬਿਲਕੁਲ ਜੀ, ਬਿਲਕੁਲ। ਹੂੰ।
ਪਰ ਅੱਜ ਉਹੀ ਮਝੈਲ ਜਿਹੜੇ ਨੇ ਉਹਨਾਂ ਨੂੰ ਪੂਰੀ ਦੁਨੀਆ ਦੇ ਵਿੱਚ ਇਸ ਤਰੀਕੇ ਨਾਲ ਦਿਖਾਇਆ ਜਾ ਰਿਹਾ ਕਿ ਪੰਜਾਬ ਵੀ ਪਤਾ ਨਹੀਂ ਕਿੰਨੇ ਕੁ ਸਾਲ ਪਿੱਛੇ ਚਲੇ ਗਿਆ।
ਬਿਲਕੁਲ ਚਲਾ ਵੀ ਗਿਆ ਬਾਬਾ ਜੀ, ਇੱਦਾਂ ਦੀ ਗੱਲ ਨਹੀਂ ਹੈ।
ਸੋ ਠੀਕ ਹੈ, ਕਾਰਨ ਕੀ ਹੈ, ਇਕੱਲੇ ਇੱਕ ਖੇਤੀ ਕਰਨ ਵਾਲੇ ਨਹੀਂ ਪਿੱਛੇ ਗਏ। ਬਹੁਤ ਸਾਰੇ ਤੋਂ ਅਸੀਂ ਦੇਖੋ ਸੋਸ਼ਲ ਮੀਡੀਆ ਜਿਨ੍ਹਾਂ ਦੇ 40-40, 50-50 ਕਿੱਲਿਆਂ ਦੀ ਖੇਤੀ ਹੈ, ਅੱਜ ਉਹਨਾਂ ਲੋਕਾਂ ਨੇ ਵੀ ਲੰਗਰ ਲਗਾਇਆ। ਉਹ ਲੋਕ ਕਹਿੰਦੇ ਕੋਈ ਗੱਲ ਨਹੀਂ ਹੈਗੀ, ਅਸੀਂ ਸਾਰੀ ਉਮਰ ਖੇਤੀ ਕਰੀ ਹੈ, ਅਗਰ ਇਸ ਫਸਲ ਅਸੀਂ ਨਹੀਂ ਲਈ ਸਾਡਾ ਕੋਈ ਨੁਕਸਾਨ ਨਹੀਂ ਹੈਗਾ।
ਹੂੰ।
ਉਹ ਰੱਬ ਦਾ ਸ਼ੁਕਰ ਕਰਨ ਵਾਲੇ ਲੋਕ ਨੇ। ਲੇਕਿਨ ਜਿਹੜੇ ਹਰ ਚੀਜ਼ ਨੂੰ ਮੰਗਣ ਦੀ ਗੱਲ ਕਰ ਰਹੇ ਨੇ, ਬਾਕੀਆਂ ਸਟੇਟਾਂ ਦੇ ਵਿੱਚ ਸਿੱਖਾਂ ਦੀ ਜਿਹੜੀ ਛਵੀ ਹੈ ਉਹ ਹਿਮਾਚਲ ਨਾਲ ਵੱਧ ਨੁਕਸਾਨ ਸਾਡਾ ਨਹੀਂ ਹੋਇਆ, ਉਹ ਬਹੁਤ ਭੈੜੀ ਦਿਖਾਈ ਜਾ ਰਹੀ ਹੈ। ਪੰਜਾਬ ਮੰਗਤਾ ਨਹੀਂ ਹੈਗਾ, ਨਾ ਪੰਜਾਬ ਦੇ ਲੋਕ ਮੰਗਤੇ ਨੇ। ਪੰਜਾਬ ਦੇ ਲੋਕ ਤਾਂ ਹਮੇਸ਼ਾ ਤੇਰਾ ਭਾਣਾ ਮੀਠਾ ਕਰਕੇ ਮੰਨਣ ਵਾਲੇ, ਤਾਂ ਤੱਤੀਆਂ ਤਵੀਆਂ 'ਤੇ ਬੈਠ ਕੇ ਗੁਰੂਆਂ ਨੇ ਸਾਨੂੰ ਭਾਣਾ ਮੰਨਣਾ ਸਿਖਾਇਆ, ਅਤੇ ਅਸੀਂ ਪਾਣੀ ਦੇ ਨਾਲ ਡਰ ਗਏ, ਇਹ ਨਹੀਂ ਹੋ ਸਕਦਾ।
ਬਿਲਕੁਲ।
ਨਹੀਂ, ਉਹਨਾਂ ਨੇ ਤਾਂ ਜੀ ਦੇਖੋ ਜਿੱਥੇ ਜਿੱਥੇ ਵੀ ਹੜ੍ਹ ਆਏ ਆ, ਮਾਝੇ 'ਚ ਆਏ ਆ ਹੜ੍ਹ, ਭਾਵੇਂ ਜਿੱਥੇ ਵੀ ਆਏ ਆ, ਦੇਖੋ ਕਿਸੇ ਨੇ ਇਹ ਨਹੀਂ ਕਿਹਾ ਕਿਸੇ ਨੂੰ ਕਿ ਸਾਡੀ ਆ ਕੇ ਮਦਦ ਕਰੋ। ਉਹ ਤਾਂ ਲੋਕ ਆਪਾਂ ਆਪ ਆਏ ਉਹਨਾਂ ਦੀ ਮਦਦ ਕਰਨ, ਜੋ ਵੀ ਸਿੰਗਰ ਵੀ ਪਹੁੰਚੇ, ਜਿੰਨੇ ਵੀ ਸੈਲੀਬ੍ਰਿਟੀ ਗਏ ਹੈ ਜਾਂ ਕੋਈ NGO ਗਏ ਹੈ, ਆਪਾਂ ਆਪ ਗਏ ਆ ਉਹਨਾਂ ਦੀ ਸੇਵਾ ਕਰਨ ਜੀ। ਉਹਨਾਂ ਨੇ ਤਾਂ ਕੁਛ ਨਹੀਂ ਕਿਹਾ। ਅਤੇ ਬਾਕੀ ਗੱਲ ਰਹੀ ਬਾਬਾ ਜੀ, ਜਿਨ੍ਹਾਂ ਦੇ ਹੁਣ ਮੰਨ ਲਓ ਕਿ 10 ਕਿੱਲੇ ਵਾਲਾ ਕਿਸਾਨ ਹੀ ਮੰਨ ਲਓ, ਮੈਂ ਕਿਸੇ ਜਾਤੀ ਦੇ ਨਾਲ ਨਹੀਂ ਆਪਾਂ ਸੰਦਰਭ ਰੱਖਦੇ ਉਹਨੂੰ, ਹੈ ਨਾ। ਅਤੇ 10 ਕਿੱਲੇ ਵਾਲੇ ਦਾ ਘਰ ਵੀ ਰੁੜ ਗਿਆ, ਡੰਗਰ ਵੀ ਰੁੜ ਗਏ ਜਿਹੜੇ ਬੰਦੇ ਦੇ, ਅਤੇ 6-6 ਫੁੱਟ ਜਿੱਥੇ ਮਿੱਟੀ ਚੜ੍ਹ ਗਈ ਬਾਬਾ ਜੀ, ਉਹਨਾਂ ਨੇ 3 ਸਾਲ ਮੈਨੂੰ ਨਹੀਂ ਲੱਗਦਾ ਉੱਥੇ ਖੇਤੀ ਹੋ ਜੂਗੀ ਦੁਬਾਰਾ, ਜਾਂ ਕਿਵੇਂ ਹੋਊਗੀ? 3 ਸਾਲ ਮਿੱਟੀ ਕਿਵੇਂ ਲਊਗੀ 6-6 ਫੁੱਟਾਂ 'ਚ, ਕੀ ਕੁਛ ਕਰਨਗੇ ਜੀ ਉਹ?
ਜਿਹੜਾ ਰੇਤ ਚੜ੍ਹਿਆ ਨਾ, ਇਹ ਚੜ੍ਹਿਆ ਜਿਹੜੀ ਦਰਿਆਈ ਜ਼ਮੀਨ 'ਤੇ, ਅਤੇ ਰੇਤ ਤਾਂ ਕਣਕ ਨਾਲੋਂ ਵੀ ਮਹਿੰਗਾ।
ਦਰਿਆਈ ਜ਼ਮੀਨ ਹੈ ਜਿਹੜੀ। ਹੂੰ।
ਜਿਹੜੀ ਅੱਜ ਮਾਈਨਿੰਗ ਜਿਹੜੀ ਹੈ ਪੰਜਾਬ ਦੇ ਵਿੱਚ, ਦੋ ਹੀ ਚੀਜ਼ਾਂ ਦੀ ਜਿਹੜੀ ਆਮਦਨ ਆ, ਇੱਕ ਮਾਈਨਿੰਗ ਦੀ ਆ, ਦੂਜੀ ਡਰੱਗਸ ਦੀ ਆ, ਸ਼ਰਾਬ ਦੀ ਆ।
ਬਿਲਕੁਲ। ਹੂੰ।
ਠੀਕ, ਇਸ ਤੋਂ ਬਿਨਾਂ ਪੰਜਾਬ ਦੀ ਕੋਈ ਆਮਦਨ ਨਹੀਂ ਹੈਗੀ।
ਹੂੰ।
ਜਿਹੜੀ ਇਹ ਮਾਈਨਿੰਗ ਆ, ਉਹਦਾ ਜੇ ਅੱਜ ਕਿਸੇ ਦੇ ਖੇਤ 'ਚ ਰੇਤ ਚੜ੍ਹਿਆ ਤਾਂ ਉਹ ਵਿਕ ਜਾਣਾ, ਲੇਕਿਨ ਜਿਹੜੇ ਬਾਕੀ ਦੇ ਜਿਹੜੇ ਲੋਕ ਨੇ, ਸਾਡੇ ਬਾਕੀ ਜਿਹੜਾ ਸਮਾਜ ਹੈ, ਜਿਹੜਾ ਬੰਦਾ ਦਿਹਾੜੀਦਾਰ ਹੈ, ਜਿਹਨੇ ਸਵੇਰੇ ਘਰ ਤੋਂ ਸਾਈਕਲ ਚੱਕ ਕੇ ਜਾਣਾ ਸੀਗਾ, ਆਪਣੇ ਬੱਚਿਆਂ ਜੋਗੀ ਰੋਟੀ ਕਮਾਉਣੀ ਸੀ, ਉਹਦਾ ਦਰਦ ਕੋਈ ਨਹੀਂ ਦੇਖ ਰਿਹਾ ਜੀ। ਕਿਸੇ ਆਟੋ ਦੇ ਚਲਾਉਂਦਾ ਸੀ, ਕੋਈ ਰਿਕਸ਼ਾ ਚਲਾਉਂਦਾ, ਕੋਈ ਰਾਜ ਮਿਸਤਰੀ ਦਾ ਕੰਮ ਕਰਦਾ ਸੀ, ਕੋਈ ਵੈਲਡਿੰਗ ਦਾ ਕੰਮ ਕਰਦਾ ਸੀ, ਕੋਈ ਇਲੈਕਟ੍ਰੀਸ਼ਨ ਦੁਕਾਨ ਕਰਦਾ ਸੀ, ਕੋਈ ਕਰਿਆਨੇ ਦੀ ਦੁਕਾਨ ਕਰਦਾ ਸੀ, ਜਿਹੜੇ ਇਹ ਲੋਕ ਨੇ ਇਹਨਾਂ ਦੀ ਤਾਂ ਦੁਨੀਆ ਉੱਜੜ ਗਈ ਆ। ਜ਼ਮੀਨ ਤਾਂ ਫੇਰ ਉੱਥੀ ਦੀ ਉੱਥੀ ਖੜ੍ਹੀ ਆ, ਅੱਜ ਨਹੀਂ ਤਾਂ ਦਊਗੀ ਫਸਲ, ਅਗਲੀ ਫਸਲ ਦੇ ਦਊਗੀ।
ਹੂੰ। ਜੀ। ਹੂੰ।
ਚਲੋ ਮੰਨ ਲੈਂਦੇ ਹਾਂ ਦੋ ਫਸਲਾਂ ਨਹੀਂ ਹੋਣਗੀਆਂ, ਤੀਸਰੀ ਆ ਜਾਊਗੀ, ਲੇਕਿਨ ਜ਼ਮੀਨ ਤਾਂ ਕਿਤੇ ਨਹੀਂ ਗਈ, ਜ਼ਮੀਨ ਉੱਥੀ ਹੈ।
ਹੂੰ। ਹੂੰ।
ਜਿਹੜੇ ਬਾਕੀ ਦਾ ਜਿਹੜਾ ਸਮਾਜ, ਜਿਹੜਾ ਗਰੀਬ ਲੋਕ ਤੇ ਜਿਹੜੇ ਉਹ ਅੱਜ ਬਰਬਾਦ ਹੋ ਗਏ, ਉਹਨਾਂ ਦੀ ਬਾਂਹ ਫੜਨ ਵਾਲੇ ਬਿਰਲੇ ਲੋਕ ਨੇ।
ਹੂੰ। ਨਹੀਂ, ਜਿਹੜੇ ਬਾਬਾ ਜੀ ਉੱਥੇ ਦੇਖੋ ਆਪਾਂ ਵੇਖ ਰਹੇ ਹਾਂ, ਵੀਡੀਓ ਸਾਹਮਣੇ ਆ ਰਹੀਆਂ, ਸਾਰੇ ਸੋਸ਼ਲ ਮੀਡੀਆ 'ਤੇ ਦੇਖ ਰਹੇ ਹੋ, ਸ਼ਾਇਦ ਤੁਸੀਂ ਗਏ ਵੀ ਹੋਵੋਗੇ, ਹੈ ਨਾ। ਅਤੇ ਮਦਦ ਕਰਨ ਲੱਗੇ ਕਿਸੇ ਨੇ ਇੱਦਾਂ ਨਹੀਂ ਵੇਖਿਆ ਵੀ ਤੁਸੀਂ ਕਿਸੇ ਜਾਤੀ ਦਾ ਹੈ ਜਾਂ ਕੀ ਕੰਮ ਕਰਦਾ ਹੈ। ਉੱਥੇ ਇਹ ਦੇਖਿਆ ਜਾਂਦਾ ਹੈਗਾ ਕਿ ਹਾਂ ਤੇਰਾ ਨੁਕਸਾਨ ਕਿੰਨਾ ਹੋ ਗਿਆ, ਜਾਂ ਜਿਹਦਾ ਵੀ ਮਤਲਬ ਮਦਦ ਲੈ ਰਿਹਾ ਹੈਗਾ ਕਿ ਸਾਹਮਣੇ ਕਿਸੇ ਨੂੰ ਕੁਛ ਪੁੱਛ ਕੇ ਜਾਂ ਦੱਸ ਕੇ ਇਹ ਤਾਂ ਨਹੀਂ ਦੇਖਿਆ ਜਾ ਰਿਹਾ ਵੀ ਕੋਈ ਕਿਸ ਨਾਲ ਜਾਤੀ ਨਾਲ।
ਦੇਖੋ ਅੱਜ ਨਹੀਂ, ਮੈਂ ਤੁਹਾਡੀ ਇਸ ਗੱਲ ਨਾਲ ਸਹਿਮਤ ਨਹੀਂ ਹੁੰਦਾ।
ਹਾਂਜੀ।
ਉੱਥੇ ਕਾਰਨ ਕੀ ਹੈ, ਦੇਖਿਆ ਜਾ ਰਿਹਾ ਕਿਤੇ ਤਾਂ ਕ੍ਰਿਸਚਨਟੀ ਨੂੰ ਦਿਖਾਇਆ ਜਾ ਰਿਹਾ ਵੀ ਪਹਿਲਾਂ ਕ੍ਰਿਸਚਨ ਬਣ ਗਏ, ਹੁਣ ਸਿੱਖਾਂ ਤੋਂ ਲੰਗਰ ਮੰਗਦੇ ਨੇ, ਇਹ ਗੱਲਾਂ ਆਈਆਂ ਨੇ ਸਾਹਮਣੇ।
ਹੂੰ। ਨਹੀਂ, ਇਹ ਗੱਲ, ਹਾਂ, ਜਿਹੜੇ ਇਹ ਗੱਲ ਕਰਦੇ ਉਹ ਉਹਨਾਂ ਵਾਸਤੇ ਬਹੁਤ ਗਲਤ ਗੱਲ ਹੈ।
ਇਹ ਗੱਲ ਦੇਖੋ ਕਾਰਨ, ਦੇਖੋ ਹਕੀਕਤ ਗੱਲ ਆ।
ਹਾਂਜੀ।
ਦੂਸਰਾ ਫਿਰ ਕੀ ਕਿਹਾ ਜਾਂਦਾ, ਕਹਿੰਦੇ ਜਿਹੜੇ ਇਹ ਗਰੀਬ ਲੋਕ ਨੇ ਸਾਡੇ ਘਰੂਟ ਮਾਰਦੇ, ਸਾਡੇ ਹੱਥਾਂ 'ਚ ਖੋਹਦੇ ਨੇ।
ਇਹ ਗੱਲ ਵੀ ਸਹੀ ਹੈ ਬਾਬਾ ਜੀ, ਕੋਈ ਤਰੀਕੇ ਨਾਲ ਹੁੰਦਾ ਹਰ ਸਿਸਟਮ।
ਫਿਰ ਨਹੀਂ, ਉਹਦਾ ਕਾਰਨ ਕੀ ਹੈ? ਕੋਈ ਇੱਕ ਅੱਧਾ ਬੰਦਾ, ਕੋਈ ਗਰੀਬ ਬੰਦੇ ਨੂੰ ਹੀ ਲੋੜ ਹੈ। ਪਿੰਡਾਂ ਦੇ ਵਿੱਚ ਜਿਹੜੀ ਆਮ ਗਰੀਬ ਬੰਦਾ, ਜਿਹਦੇ ਘਰ ਪੈਸੇ ਨਹੀਂ ਹੈਗੇ, ਜਿਹਦੇ ਘਰ ਦਾਣੇ ਨਹੀਂ ਹੈਗੇ, ਅਗਰ ਕੋਈ ਲੋੜਵੰਦ ਨੇ ਕਿਤੇ ਦੇ ਮੰਗ ਲਿਆ ਤਾਂ ਉਹਨੂੰ ਇੱਦਾਂ ਤਾਂ ਨਾ ਦਿਖਾਓ ਵੀ ਪਤਾ ਨਹੀਂ ਕਿੰਨਾ ਕੁ ਉਹ ਅੱਤਿਆਚਾਰ।
ਹੂੰ। ਨਹੀਂ ਨਹੀਂ ਬਾਬਾ ਜੀ, ਦੇਖੋ ਜਿਹੜਾ ਬੰਦਾ,
ਸਿਰਫ ਇੱਕ ਬੰਦੇ ਦੀ ਵੀਡੀਓ ਦੇ ਨਾਲ ਪੂਰੀ ਉਹ ਇੱਦਾਂ ਲਾਚਾਰ ਦਿਖਾਤੇ ਵੀ ਪਤਾ ਨਹੀਂ ਕਿ ਗਈ ਕਾਹਤੇ ਤੁਸੀਂ ਫਿਰ, ਹੈ ਨਾ।
ਪਤਾ ਕੀ ਚੱਕਰ ਹੈ ਜੀ, ਮੈਂ ਤੁਹਾਨੂੰ ਗੱਲ ਦੱਸਦਾ ਇੱਕ। ਮੰਨ ਲਓ ਜਿਹੜਾ ਬੰਦਾ ਵੰਡਣ ਗਿਆ ਹੈਗਾ, ਉਹ ਵੰਡਣ ਹੀ ਗਿਆ, ਉਹਨੇ ਉੱਥੇ ਲੈ ਕੇ ਵਾਪਸ ਉੱਥੋਂ ਕੁਛ ਨਹੀਂ ਆਉਣਾ, ਉਹਨੇ ਦੇ ਕੇ ਹੀ ਆਉਣਾ।
ਉਹ ਦੇਖੋ ਜਿਹੜਾ ਬੰਦਾ ਵੰਡਣ ਵਾਲਾ ਨਾ, ਉਹ ਅਜਿਹੇ ਸ਼ਬਦ ਨਹੀਂ ਕਦੇ ਵਰਤਦਾ।
ਹਾਂਜੀ।
ਤੇ ਤੁਹਾਨੂੰ ਨਹੀਂ ਲੱਗਦਾ ਕਿ ਜਿਹੜਾ ਬੰਦਾ ਲੈਣ ਵਾਲਾ ਅੱਗੋਂ ਉਹਨੂੰ ਵੀ ਕਿਸੇ ਮਰਿਆਦਾ 'ਚ ਰਹਿ ਕੇ ਲੈਣਾ ਚਾਹੀਦਾ ਹੈਗਾ ਜਾਂ ਕਿ ਖੋਹਣ ਤੱਕ ਜਾਣਾ ਚਾਹੀਦਾ?
ਉਹ ਸਿੱਟਣਾ ਮਨਜ਼ੂਰ ਆ ਲੋਕ ਤਾਂ ਉਹ ਕਾਨ ਹੈ। ਦੇਖੋ ਉਹ ਤਾਂ ਜੇ ਉਹ ਤਾਂ ਦੇਖੋ ਕੋਈ ਐਡਾ ਵੀ ਕੋਈ ਉਹ ਨਹੀਂ ਹੈ ਕਿ ਕਿਤੇ ਘਰੂਟੇ ਮਾਰ ਦੇਵੇ। ਪੰਜਾਬ ਆ, ਜਾਨਵਰ ਨਹੀਂ ਹੈਗੇ, ਪੰਜਾਬ 'ਚ ਬੰਦੇ ਹੀ ਰਹਿੰਦੇ ਨੇ।
ਬਾਬਾ ਜੀ, ਉਹ ਝੂਠ ਥੋੜ੍ਹੀ ਬੋਲਦੇ ਜਿਹੜੇ ਨੇ ਵੀਡੀਓ ਪਾਈ ਹੈ।
ਨਹੀਂ, ਇਹ ਹਕੀਕਤ ਗੱਲ ਹੈ, ਹਕੀਕਤ ਗੱਲ ਹੈ, ਕੋਈ ਇਹੋ ਜਿਹਾ ਗੱਲ ਨਹੀਂ।
ਹਕੀਕਤ ਹੀ ਹੈ, ਮੈਂ ਵੀ ਇਹੀ ਕਹਿ ਰਿਹਾ ਵੀ ਘਰੂਟ ਮਾਰਿਆ ਤਾਂ ਹਕੀਕਤ ਹੀ ਹੈ।
ਪੰਜਾਬ ਦੇ ਗੱਲ ਹੈ, ਕਿਤੇ ਕੋਈ ਬੰਦੇ ਦੇ ਹੱਥ ਵਿੱਚ ਲੈਣ ਲੱਗੇ ਕਿਤੇ ਨਹੁੰ ਵੱਜ ਗਿਆ, ਕਿਤੇ ਐਂ ਥੋੜ੍ਹੀ ਆ ਵੀ ਉਹਨੂੰ ਖਾ ਲਿਆ। ਉਹਨੇ ਤਾਂ ਇੱਦਾਂ ਦਾ ਮੰਨ ਲਓ ਉਹਦੇ ਵਰਡਸ 'ਤੇ ਜਿਹੜੇ ਵੀ ਮੈਨੂੰ ਗੁਰੂ ਰਾਮਦਾਸ ਦੀ ਸਹੁੰ, ਤੈਨੂੰ ਗੁਰੂ ਰਾਮਦਾਸ ਵੰਡਣ ਜੋਗਾ ਰੱਖੇ ਹੀ ਨਾ, ਮੈਂ ਤਾਂ ਕਹਿੰਦਾ ਇਹ ਹਕੀਕਤ ਗੱਲ ਆ।
ਨਹੀਂ ਨਹੀਂ, ਚਲੋ
ਤੁਸੀਂ ਗੁਰੂ ਰਾਮਦਾਸ ਨੂੰ ਕਿਉਂ ਵਿੱਚ ਲੈ ਰਹੇ?
ਕਿਉਂ ਨਾ ਵੰਡਣ ਜੋਗਾ ਰੱਖੇ ਜੀ ਮਹਾਰਾਜ, ਉਹ ਕਿਸੇ ਦੀ ਮਦਦ ਕਰਨ ਗਿਆ ਬਾਬਾ ਜੀ, ਉਹਨੇ ਗਲਤੀ ਕਰਤੀ ਕੋਈ?
ਉਹਦਾ ਕਾਰਨ ਹੈ ਤੁਸੀਂ ਗਰੀਬ ਬੰਦਾ, ਗੁਰੂ ਰਾਮਦਾਸ ਇੱਦਾਂ ਦਾ ਨਹੀਂ। ਗੁਰੂ ਰਾਮਦਾਸ ਦੇ ਘਰ ਵਿੱਚ ਗੁਰੂ ਰਾਮਦਾਸ ਮਹਾਰਾਜ ਦੇ ਦਰ 'ਤੇ ਜਾ ਕੇ ਵਿਤਕਰਾ ਨਹੀਂ ਹੁੰਦਾ, ਨਾ ਗੁਰੂ ਰਾਮਦਾਸ ਨੂੰ ਮੰਨਣ ਵਾਲਾ ਕਿਆ ਜਿਹੜਾ ਮੰਨ ਲੈਣ।
ਗੁਰੂ ਰਾਮਦਾਸ ਜੀ ਇਹ ਵੀ ਨਹੀਂ ਸਿਖਾਉਂਦੇ, ਗੁਰੂ ਰਾਮਦਾਸ ਜੀ ਖੋਹਣਾ ਵੀ ਨਹੀਂ ਸਿਖਾਉਂਦੇ ਜੀ ਕਿਸੇ ਤੋਂ। ਗੁਰੂ ਰਾਮਦਾਸ ਜੀ ਘਰੇ ਆਏ ਤੇ ਸਤਿਕਾਰ ਕਰਨਾ ਸਿਖਾਉਂਦੇ ਹੈ।
ਗੁਰੂ ਰਾਮਦਾਸ ਨੇ ਤਾਂ ਉਹ ਵੀ ਸਿਖਾਇਆ ਕਿ ਘਰੂਟ ਮਾਰਨ ਵਾਲਾ ਵੀ ਵਿੱਚ ਵੀ ਉਹ ਬੈਠਾ ਅਤੇ ਵੰਡਣ ਵਾਲਾ 'ਚ ਵੀ ਉਹ ਬੈਠਾ। ਇਸ ਗੱਲ ਕਰਕੇ ਇਹ ਜਿਹੜਾ ਲੋਕ ਨੇ ਇਹ ਨਫ਼ਰਤ ਕਰਦੇ ਨੇ ਗਰੀਬ ਲੋਕਾਂ ਨੂੰ, ਨਫ਼ਰਤ ਕਰਦੇ ਨੇ।
ਨਹੀਂ, ਜੇ ਨਫ਼ਰਤ ਕਰਦੇ ਹੁੰਦੇ ਫਿਰ ਉੱਥੇ ਵੰਡਣ ਜਾਂਦੇ ਕੁਛ ਜਾਂ ਮਦਦ ਕਰਨ ਜਾਂਦੇ ਉਹਨਾਂ ਦੀ?
ਵੰਡਣ ਜਾਂਦੇ ਨੇ, ਫਿਰ ਵੰਡ ਕੇ ਆਉਂਦੇ, ਫਿਰ ਐਦਾਂ ਕਸਮਾਂ ਖਾ ਕੇ ਡਰਾਮਾ ਨਾ ਕਰਦਾ ਉਹ, ਚੰਗਾ ਨਹੀਂ ਲੱਗੇ ਘਰ ਨੂੰ ਆ ਜਾਂਦਾ।
ਬੰਦਾ ਇਮੋਸ਼ਨਲ ਹੋ ਜਾਂਦਾ ਜੀ, ਜਿਹੜਾ ਬੰਦਾ ਘਰੋਂ ਟਰਾਲੀ ਭਰ ਕੇ ਲੈ ਕੇ ਗਿਆ, ਮੇਰੀ ਗੱਲ ਸੁਣੋ, ਉੱਥੇ ਜਾ ਕੇ ਇਮੋਸ਼ਨਲ ਹੋ ਜਾਂਦਾ ਬੰਦਾ।
ਇਮੋਸ਼ਨਲ ਨਹੀਂ ਹੁੰਦਾ, ਨਫ਼ਰਤ ਇਮੋਸ਼ਨਲ ਨਹੀਂ ਹੋਇਆ, ਇਮੋਸ਼ਨਲ ਨਹੀਂ ਹੋਇਆ, ਡਰਾਮਾ ਕੀਤਾ ਉਹ, ਲੋਕਾਂ ਨਾਲ ਨਫ਼ਰਤ ਕਰਦੇ ਨੇ ਉਹ।
ਨਹੀਂ, ਡਰਾਮਾ ਤਾਂ ਨਹੀਂ ਕਹਿ ਸਕਦੇ ਜੀ ਇਹਨੂੰ।
ਦੇਖੋ ਤੁਹਾਡਾ ਆਪਣਾ ਨਜ਼ਰੀਆ, ਮੈਂ ਤੁਹਾਨੂੰ ਧੱਕੇ ਨਾਲ ਤਾਂ ਮਨਾਉਣਾ ਨਹੀਂ ਹੈਗਾ, ਤੁਹਾਡਾ ਆਪਦਾ ਨਜ਼ਰੀਆ।
ਬਿਲਕੁਲ, ਇਹ ਤਾਂ ਹੈ। ਚਲੋ, ਤੁਸੀਂ ਕਿਸ ਨਜ਼ਰੀਏ ਨਾਲ ਵੇਖਦੇ ਹੋ ਜੀ?
ਮੇਰਾ ਤਾਂ ਮੰਨਣਾ ਇਹ ਹੈ ਕਿ ਜਿਹੜਾ ਆਮ ਵਿਅਕਤੀ ਹੈ, ਜਿਹਦੇ ਦੋ ਮੱਝਾਂ ਤੀਆਂ ਅਤੇ ਉਹਦੀਆਂ ਮੱਝਾਂ ਹੀ ਹੜ ਗਈਆਂ, ਉਹਦੇ ਨਾਲ ਉਹਦਾ ਘਰ ਦਾ ਗੁਜ਼ਾਰਾ ਚੱਲਦਾ ਸੀ।
ਹੂੰ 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 ਬਿਲਕੁਲ,
ਕਿਸੇ ਨੇ ਬੱਕਰੀਆਂ ਰੱਖੀਆਂ ਵੀਆਂ ਸੀਆਂ, ਕਿਸੇ ਨੇ ਭੇਡਾਂ ਰੱਖੀਆਂ ਵੀਆਂ ਹੋਣੀਆਂ, ਕੋਈ ਬੰਦਾ ਸਾਈਕਲ 'ਤੇ ਮਜ਼ਦੂਰੀ ਕਰਨ ਜਾਂਦਾ, ਉਹਦੇ ਕੋਲ ਜ਼ਮੀਨ ਵੀ ਨਹੀਂ, ਉਹਦੇ ਕੋਲ ਚਾਰ ਖਾਣ 'ਤੇ।
ਉਹੀ ਤਾਂ ਗੱਲ ਆ।
ਉਹ ਬੰਦੇ ਦਾ ਜਿਹੜਾ ਸਹਾਰਾ ਹੈ ਉਹੀ ਪਰਮੇਸ਼ਵਰ ਦਾ ਸਹਾਰਾ ਹੈ।
ਹੂੰ
ਉਹਨਾਂ ਦਾ ਸਭ ਤੋਂ ਵੱਡਾ ਨੁਕਸਾਨ ਹੋਇਆ ਨਾ ਕਿ ਜਦੋਂ ਤੁਸੀਂ ਇਹਨੂੰ ਪਰਸੈਂਟੇਜ ਦੇਖੋਗੇ ਨਾ, ਸਭ ਤੋਂ ਵੱਧ ਉਹਨਾਂ ਦਾ ਤਾਂ 100% ਲੋਸ ਹੈ, ਕਿਉਂਕਿ ਉਹਨਾਂ ਦਾ ਜ਼ਮੀਨ ਵਾਲਿਆਂ ਦਾ ਫਿਰ ਵੀ ਲੋਨ ਮਿਲ ਜੂਗਾ, ਕੋਈ ਨਾ ਕੋਈ ਸਹਾਰਾ ਬਣ ਜੂਗਾ, ਪਰ ਉਹਦਾ ਸਹਾਰਾ ਕੋਈ
ਬਿਲਕੁਲ। ਹੂੰ ਮਦਦ ਤਾਂ ਉਹਨਾਂ ਦੀ ਵੀ ਕਰ ਹੀ ਰਹੇ ਆ ਸਾਰੇ ਜਾ ਕੇ।
ਦੇਖੋ ਅੱਜ ਤੱਕ ਕਿਸੇ ਨੇ ਰਿਕਸ਼ਾ ਰੇਹੜੀ ਤਾਂ ਵੰਡੀ ਨਹੀਂ ਹੈਗੀ, ਆਟੋ ਤਾਂ ਕਿਸੇ ਨੂੰ ਨਹੀਂ ਵੰਡੇ, ਕਿਸੇ ਨੂੰ ਮੰਨ ਲਓ ਰੇਹੜੀਆਂ ਨਹੀਂ ਵੰਡੀਆਂ, ਕਿਸੇ ਨੂੰ ਦੁਕਾਨਾਂ ਦੇ ਵਿੱਚ ਕਰਿਆਨਾ ਪਾ ਕੇ ਨਹੀਂ ਦਿੱਤਾ ਹੈਗਾ ਵੀ ਚੱਲ ਤੇਰੀ ਦਿਹਾੜੀ ਕਿੰਨੀ ਲੱਗੀ ਆ ਪੁੱਤ।
ਹੂੰ ਤੇ ਜ਼ਮੀਨਾਂ ਵੀ ਨਹੀਂ ਵੰਡੀਆਂ ਜੀ ਕਿਸੇ ਨੂੰ।
ਜ਼ਮੀਨਾਂ ਦਾ ਕੋਈ ਵੰਡਦਾ ਹੀ ਨਹੀਂ, ਜ਼ਮੀਨਾਂ ਤਾਂ ਖੋਹਦੇ ਨੇ ਲੋਕ।
ਤਾਂ ਹੀ ਮੈਂ ਕਹਿੰਦਾ ਵੀ ਜ਼ਮੀਨਾਂ ਵੀ ਨਹੀਂ ਵੰਡੀਆਂ ਕਿਸੇ ਨੂੰ, ਤਾਂ ਹੀ ਮੈਂ ਕਹਿੰਦਾ।
ਜ਼ਮੀਨਾਂ ਦਾ ਸਖਾ ਸਕੇ ਤੇ ਖੋਹ ਲੈਂਦਾ, ਜ਼ਮੀਨ ਕੌਣ ਵੰਡਦਾ?
ਬਿਲਕੁਲ, ਫਿਰ
ਤੁਸੀਂ ਮੇਰੇ ਨਾਲ ਵੰਡਦੇ ਹੋ, ਮੈਂ ਤੁਹਾਡੇ ਨਾਲ ਨਹੀਂ ਵੰਡਦਾ।
ਮੈਂ ਉਹੀ ਕਹਿੰਦਾ, ਫਿਰ ਉਹੀ ਗੱਲ ਹੈ।
ਇਹ ਜ਼ਮੀਨ ਕਦੇ ਨਹੀਂ ਕੋਈ ਵੰਡਦਾ ਹੈਗਾ, ਲੇਕਿਨ ਹਕੀਕਤ ਜਿਹੜੀ ਚੀਜ਼ ਵੰਡਣ ਵਾਲੀ, ਟਰੈਕਟਰਾਂ ਵੰਡਣ ਵਾਲਿਆਂ ਨਾਲ ਕੁਛ ਨਹੀਂ ਵਿਗੜਦਾ ਹੈਗਾ।
ਜਿੰਨਾ ਹੋ ਸਕਦਾ ਦੇਖੋ ਟਰੈਕਟਰ ਵੰਡੇ ਜਾ ਰਹੇ ਆ,
ਟਰੈਕਟਰਾਂ ਦੇ ਨਾਲ ਥੋੜ੍ਹੀ ਪੰਜਾਬ ਨੇ ਸੁਧਰਨਾ, ਟਰੈਕਟਰ ਤਾਂ ਕਿਰਾਏ 'ਤੇ ਵੀ ਲਏ।
ਟਰੈਕਟਰਾਂ ਦੀ ਲੋੜ ਹੈ ਮਹਾਰਾਜ ਉੱਥੇ ਇਸ ਟਾਈਮ ਜੀ।
ਦੇਖੋ ਕਾਲੇ ਦਾਦਾ ਬਾਈ ਸਾਹਿਬ ਜੀ, ਕਿਹੜੇ ਪੰਜਾਬ 'ਚ ਰਹਿੰਦੇ ਤੁਸੀਂ? ਐਸਾ ਕੋਈ ਪਿੰਡ ਹੈ ਜਿੱਥੇ ਟਰੈਕਟਰ ਨਾ ਹੋਣ?
ਹੁੰਦਾ ਸਾਰਾ ਕੁਛ ਹੀ ਹੈ ਜੀ, ਜਦੋਂ ਸਾਰਾ ਕੁਛ ਹੀ ਹੜ੍ਹ ਹੀ ਗਿਆ ਜਿੱਥੇ ਜੀ।
ਫਿਰ ਕਾਰਨ ਕੀ ਹੈ ਇਹ ਸਾਰਾ ਜਿਹੜਾ ਇੱਦਾਂ ਟਰੈਕਟਰ ਨਹੀਂ ਹੜੇ ਹੈਗੇ, ਟਰੈਕਟਰ ਨਹੀਂ ਹੜੇ, ਉਹ ਬਹੁਤ ਨਹੀਂ ਰੁਲੇ, ਟਰੈਕਟਰ ਨਹੀਂ ਹੜੇ, ਐਡਾ ਅੱਤਿਆਚਾਰ ਨਹੀਂ ਅਜੇ ਹੋਇਆ।
ਹੂੰ ਕਿਉਂ ਨਹੀਂ ਵੀਡੀਓ ਸਾਹਮਣੇ ਨਹੀਂ ਆਈਆਂ ਜੀ, ਟਰੈਕਟਰ ਰੋੜੇ ਜਾਂਦੇ ਆ। ਨਹੀਂ ਮਹਾਰਾਜ, ਮੈਨੂੰ ਲੱਗਦਾ ਤੁਸੀਂ ਵੇਖੇ ਨਹੀਂ।
ਜਿੱਦਾਂ ਟਰੈਕਟਰ, ਜੇ ਟਰੈਕਟਰ ਹੜ ਜਾਂਦੇ ਨਾ, ਫਿਰ ਕੋਈ ਵੰਡਣ ਵਾਲਾ ਵੀ ਨਹੀਂ ਤਾਂ ਰਹਿਣਾ। ਅਜੇ ਉਹ ਹੜੇ ਨੇ ਹਿਮਾਚਲ 'ਚ ਲੋਕ, ਗੱਡੀਆਂ ਹੜੀਆਂ, ਟਰੱਕ ਹੜੇ, ਬੱਸਾਂ ਹੜੇ, ਘਰ ਹੜੇ, ਹੋਟਲ ਹੜੇ, ਦੁਕਾਨਾਂ ਹੜੀਆਂ, ਬੰਦੇ ਹੜੇ, ਜੀਵ ਜੰਤੂ ਹੜੇ, ਵੱਡੇ ਵੱਡੇ ਪਹਾੜ ਹੜੇ।
ਹੂੰ।
ਹਿਮਾਚਲ 'ਚ, ਹਿਮਾਚਲ ਤੇ ਵੱਧ ਨਹੀਂ ਹੋਇਆ ਅਜੇ।
ਹਿਮਾਚਲ ਨਾਲੋਂ ਵੱਧ ਨੁਕਸਾਨ ਤਾਂ ਜੀ ਪੰਜਾਬ ਦਾ ਹੋ ਗਿਆ।
ਅਜੇ ਤੁਸੀਂ ਅਜੇ ਇਹਦਾ ਪਤਾ ਕਾਰਨ ਕੀ ਹੈ?
10 ਤੋਂ 12 ਲੱਖ ਕਿੱਲਾ ਘੱਟੋ ਘੱਟ ਏਕੜ ਜ਼ਮੀਨ। ਹੂੰ।
ਜ਼ਮੀਨ ਉੱਥੀ ਆ, ਅਜੇ ਜ਼ਮੀਨ ਨਹੀਂ ਹੜੀ, ਜ਼ਮੀਨ ਉੱਥੀ ਆ।
ਜ਼ਮੀਨ ਤਾਂ ਨਹੀਂ ਹੜੀ, ਜ਼ਮੀਨ ਇੱਕ ਆਪ ਘੱਟੋ ਘੱਟ ਇਹ ਤਾਂ ਕਹਿ ਸਕਦੇ ਹਾਂ ਆਪਾਂ ਕਿ 3 ਸਾਲਾਂ ਵਾਸਤੇ ਬਰਬਾਦ ਹੋ ਗਈ ਜ਼ਮੀਨ।
ਨਹੀਂ, ਇੰਨਾ ਮਾੜਾ ਨਹੀਂ ਹੈਗਾ। 3 ਸਾਲ 'ਚ ਤਾਂ ਸਾਡੇ ਲੋਕ 3 ਸਾਲ 'ਚ ਤਾਂ ਜਾ ਕੇ MP ਦੇ ਵਿੱਚ ਜ਼ਮੀਨ ਪੱਥਰਾਂ ਦੇ ਵਿੱਚ ਖੇਤੀ ਕਰ ਲਈ। ਇਹ ਜਿਹਾ ਪਾਰਟ ਨਹੀਂ ਹੈ ਅਜੇ ਤਾਂ ਪਾਣੀ।
ਕਿੰਨੀ ਮਿਹਨਤ ਕਰਨ, 6-6 ਫੁੱਟ ਰੇਤ ਬਾਬਾ ਜੀ ਐਂ ਨਹੀਂ ਉੱਠ ਜਾਂਦੀ।
ਅਜੇ ਬ੍ਰਦਰ ਰੇਤ ਆ, ਹੋ ਰੇਤ ਵਿਕ ਜਾਣਾ, ਰੇਤ ਵਿਕ ਜਾਣਾ। ਮਾਈਨਿੰਗ ਦਾ ਕੰਮ ਸਭ ਤੋਂ ਮੋਟਾ ਕੰਮ।
ਘਰ ਰੁੜ ਗਏ ਲੋਕਾਂ ਦੇ ਜੀ, ਡੰਗਰ ਰੁੜ ਗਏ ਹਨਾ, ਮੱਝਾਂ ਰੁੜੀਆਂ ਜਾਂਦੀਆਂ, ਕਿੰਨਾ ਕੁਛ।
ਫਿਰ ਅਸੀਂ ਵੀ ਤਾਂ ਉਹੀ ਗੱਲ ਕਹਿੰਦੇ ਹਾਂ, ਅਸੀਂ ਵੀ ਉਹੀ ਗੱਲ ਕਹਿੰਦੇ ਹਾਂ, ਜਿਹੜੇ ਰੁੜ ਗਏ, ਜਿਨ੍ਹਾਂ ਨੂੰ ਲੋੜ ਹੈ, ਉਹਨਾਂ ਤੱਕ ਚੀਜ਼ਾਂ ਨਹੀਂ ਅਜੇ।
ਹਾਂਜੀ ਬਿਲਕੁਲ। ਤੇ ਇਹਦਾ ਫਿਰ ਹੱਲ ਸਰਕਾਰ ਨੂੰ ਕਰਨਾ ਚਾਹੀਦਾ ਸੀ।
ਸਰਕਾਰ ਤਾਂ ਸਿਰਫ ਇੱਕ ਹੀ ਚੀਜ਼ ਨੂੰ ਕਰਦੀ ਹੈ, ਕਿਸਾਨਾਂ ਦਾ ਕਰਜ਼ਾ ਮਾਫ ਕਰਨ ਨੂੰ ਕਹਿੰਦੀ ਆ।
ਹੂੰ।
ਜਿਹੜੇ ਗਰੀਬ ਲੋਕ ਤੇ ਉਹਨਾਂ ਦਾ ਕੀ ਕਰੂਗੀ? ਗਰੀਬ ਬੰਦੇ ਦਾ ਕੋਈ ਕਰਜ਼ਾ ਵੀ ਨਹੀਂ ਦਿੰਦਾ ਹੈਗਾ।
ਨਹੀਂ, ਬਿਆਨ ਆਈ ਹੁਣ ਸਰਕਾਰਾਂ ਦੇ ਕਿ ਮੁਆਵਜ਼ਾ ਦਿੱਤਾ ਜਾਊਗਾ ਸਭ ਨੂੰ।
ਕਿਆ ਬਿਆਨ ਆਇਆ? ਮੁਆਵਜ਼ਾ ਦੇਖੋ ਜੀ, ਅਜੇ ਤੱਕ ਤਾਂ ਕਿਸੇ ਨੇ ਪਹੁੰਚਿਆ ਨਹੀਂ ਹੈਗਾ, ਜਦੋਂ ਪਹੁੰਚੂਗਾ ਦੇਖੀ ਜਾਊਗੀ।
ਇਹ ਤਾਂ ਚਲੋ ਸਰਕਾਰੀ ਆ ਗਿਆ ਮੁੱਦਾ, ਹੁਣ ਆਪਾਂ ਬਾਅਦ 'ਚ ਹੀ ਹੋਣਾ ਜੋ ਹੋਣਾ।
ਇਹ ਸਰਕਾਰ ਦਾ ਪਾਰਟ ਹੈ, ਇਹ ਸਰਕਾਰ ਦਾ ਪਾਰਟ ਹੈ। ਸਰਕਾਰ ਕੀ ਕਰਦੀ ਆ?
ਹਾਂਜੀ।
ਅੱਜ ਮੈਂ ਕਿਹਾ ਸਾਡੇ CM ਸਾਹਿਬ ਛੁੱਟੀ ਲੈ ਕੇ ਆਏ ਨੇ ਤੇ ਦੇਖੋ ਕੀ ਕਹਿੰਦੇ ਨੇ ਹੁਣ।
ਹੂੰ, ਬਿਲਕੁਲ। ਕੱਲ੍ਹ ਮਤਲਬ ਆਪਣੇ PM ਸਾਹਿਬ ਵੀ ਆ ਕੇ ਗਏ ਆ ਪੰਜਾਬ, ਹਿਮਾਚਲ ਵੀ।
ਹਾਂ, 1600 ਕਰੋੜ ਦੇ ਕੇ ਗਏ ਨੇ। ਸੋ ਇਸ ਗੱਲ ਕਰਕੇ ਜਿਹਨੂੰ ਤੁਸੀਂ 12 ਸਾਲ ਲਗਾਤਾਰ ਗਾਲਾਂ ਕੱਢਦੇ ਰਹੇ ਹੋ, ਲਗਾਤਾਰ ਉਹਨੂੰ ਗਾਲਾਂ ਹੀ ਕੱਢਦੀਆਂ ਨੇ ਹੁਣ ਤੱਕ ਪੰਜਾਬ ਦੇ ਲੋਕਾਂ ਨੇ, ਲੇਕਿਨ ਫਿਰ ਵੀ ਕਿੱਡਾ ਦਇਆ ਦਿਲੀ ਬੰਦਾ ਜਿਹੜਾ ਆ ਕੇ ਤੁਹਾਡੇ ਘਰ ਆ ਕੇ ਹਾਲ ਪੁੱਛ ਕੇ ਤੁਹਾਨੂੰ 1600 ਕਰੋੜ ਦੇ ਗਿਆ।
ਹੂੰ। ਮੋਦੀ ਤੋਂ ਜੀ ਇੱਕ ਵੀ ਟਵੀਟ ਨਹੀਂ ਪਿਆ ਪੰਜਾਬ ਦੇ ਹੱਕ 'ਚ।
ਟਵੀਟ ਦੀ ਲੋੜ ਹੀ ਨਹੀਂ, ਬੰਦਾ ਆ ਕੇ ਹੀ ਚਲੇ ਗਿਆ, ਕੀ ਕਰਨਾ ਹੁਣ?
ਨਹੀਂ ਬਾਕੀ ਵੀ ਤਾਂ ਪਾਏ ਹੈ, ਹੋਰ ਅਫਗਾਨਿਸਤਾਨ ਵਾਸਤੇ ਪਾਏ ਹੈ, ਬਾਕੀ ਹਰੇਕ ਚੀਜ਼ ਵਾਸਤੇ ਆਪਾਂ ਪਾ ਦਿੰਦੇ ਹਾਂ।
ਇਹ ਲੋਕ ਕਦੇ ਖੁਸ਼ ਨਹੀਂ ਉਹ ਫਿਰ ਤਾਂ ਕਿਆ ਉਹਦਾ ਕੋ ਦੇਖੋ ਪੰਜਾਬ 'ਚ
ਪੰਜਾਬ ਦੇ ਹੱਕ ਵਾਸਤੇ, ਇੱਕ ਪੰਜਾਬ ਦੀ ਸੁਰੱਖਿਆ ਵਾਸਤੇ ਬੰਦਾ ਇੱਕ ਟਵੀਟ ਕਰ ਦਿੰਦਾ ਕਿ ਪੰਜਾਬ ਦੇ ਲੋਕਾਂ ਦੇ ਨਾਲ ਖੜਾ ਮੈਂ। PM ਦਾ ਹੱਕ ਨਹੀਂ ਬਣਦਾ ਜੀ? ਮੋਦੀ ਨੂੰ ਪੰਜਾਬ 'ਚ ਵੋਟਾਂ ਨਹੀਂ ਪਈਆਂ?
ਨਹੀਂ ਪਈਆਂ,
ਮਹਾਰਾਜ, ਇਹ ਕਿਵੇਂ ਆਪਾਂ ਮਤਲਬ ਕਿ ਪੰਜਾਬ ਤੋਂ ਬਿਨਾਂ ਹੀ, ਸਟੇਟ ਤੋਂ ਬਿਨਾਂ ਹੀ ਸਾਰਾ ਹੋ ਗਿਆ।
ਨਹੀਂ ਪਈਆਂ। ਹਾਂ, ਪੰਜਾਬ 'ਚ ਕਿੰਨੇ MP ਨੇ? ਪੰਜਾਬ ਦਾ ਕੋਈ MP ਜਿੱਤਿਆ BJP ਦਾ?
ਨਹੀਂ, ਪੰਜਾਬ ਦਾ ਤਾਂ ਨਹੀਂ ਜਿੱਤਿਆ ਖੈਰ।
ਫਿਰ ਗੱਲ ਕੀ ਹੈਗੀ ਆ, ਇੱਕ ਬੰਦੇ ਨੂੰ ਤੁਸੀਂ ਲਗਾਤਾਰ ਗਾਲਾਂ ਕੱਢਦੇ ਹੋ, ਤੁਸੀਂ ਉਹਨੂੰ ਇੰਨੇ ਮਾੜੇ ਸ਼ਬਦ, ਮੈਂ ਦੇਖੋ
ਹੂੰ। ਨਹੀਂ, ਭਾਵੇਂ ਗਾਲਾਂ ਕੱਢਦੇ ਆ, ਦੇਖੋ ਜੀ ਮੇਰੀ ਗੱਲ ਸੁਣੋ, ਤੇ ਫਿਰ ਵੀ PM Punjab under ਤਾਂ ਹੁੰਦਾ ਹੀ ਹੈ, MP ਤੋਂ ਬਾਹਰ ਤਾਂ ਨਹੀਂ ਹੈਗਾ, ਇੰਡੀਆ ਦੇ ਅੰਡਰ ਹੀ ਆਉਂਦਾ ਹੈ, ਉਹਨਾਂ ਦੇ PM ਦੇ ਅੰਡਰ ਹੀ ਰਹੂਗਾ ਪੰਜਾਬ ਤਾਂ, ਭਾਵੇਂ ਗਾਲਾਂ ਹੀ ਕੱਢਦਾ। ਇੱਕ ਸਰਪੰਚ ਹੁੰਦਾ ਪਿੰਡ ਦਾ, ਦੇਖੋ ਇੱਕ ਪੱਤੀ ਉਹਨੂੰ ਭਾਵੇਂ ਗਾਲਾਂ ਕੱਢਦੀ ਹੈ ਤਾਂ ਸਰਪੰਚ ਦਾ ਇਹ ਫਰਜ਼ ਤਾਂ ਨਹੀਂ ਬਣਦਾ ਕਿ ਉਹ ਪੱਤੀ ਨੂੰ ਵੇਖੇ ਹੀ ਨਾ ਜੇ ਕੋਈ ਨੁਕਸਾਨ ਹੁੰਦਾ।
ਫਿਰ ਆ ਕੇ ਹੁਣ ਦੇ ਤਾਂ ਗਿਆ, ਹੁਣ ਹੋਰ ਕੀ ਦੇ ਜਾਵੇ? ਆ ਕੇ ਗਿਆ ਅਗਲਾ।
40,000 ਕਰੋੜ ਦੀ ਬੰਦਾ ਉਮੀਦ ਕਰਦਾ, ਚਲੋ 4 ਗੁਣਾ ਚੌਥਾ ਹਿੱਸਾ ਦੇ ਦੇ, 10 ਗੁਣਾ ਕਰੋੜ ਦਾ, 10,000 ਕਰੋੜ ਬਣਦਾ।
ਉਮੀਦ ਨੂੰ ਦੇਖੋ ਸਾਨੂੰ ਨਹੀਂ, ਇਹ ਟੌਪਿਕ ਸਾਡਾ ਨਹੀਂ ਹੈਗਾ, ਇਹ ਸਰਕਾਰ ਦਾ ਟੌਪਿਕ ਹੈ, ਹੈ ਨਾ?
ਟੌਪਿਕ ਤਾਂ ਸਰਕਾਰ ਦਾ, ਮੈਂ ਇਹ ਕਹਿਣਾ ਵੀ ਤੁਹਾਡੇ ਹਿਸਾਬ ਨਾਲ ਵੀ ਬਹੁਤ ਹੈ ਜਿੰਨਾ ਕਰਤਾ।
ਸਰਕਾਰ ਦਾ ਮੇਰੇ ਹਿਸਾਬ ਨਾਲ ਤਾਂ ਉਹ ਆਇਆ ਇਸ ਦੁੱਖ ਦੀ ਘੜੀ ਦੇ ਵਿੱਚ, ਪਹਿਲਾਂ ਤਾਂ ਆਉਣ ਦਾ ਹੀ ਬਹੁਤ ਵੱਡਾ ਧੰਨਵਾਦ ਹੈ।
ਹੂੰ। ਬਿਲਕੁਲ, ਧੰਨਵਾਦ ਆ ਜੀ, ਪੰਜਾਬ ਤਾਂ ਖਿੜੇ ਮੱਥੇ ਲੈ ਆਇਆ ਇਸ ਚੀਜ਼ ਨੂੰ।
ਜਿਹਨੂੰ ਸਾਰਾ ਜਿੱਥੇ ਸਾਰਾ ਕਿਸਾਨ ਉਹਨੂੰ ਜਿਹੜਾ ਸਾਰੀ ਉਮਰ ਗਾਲਾਂ ਕੱਢਦਾ ਰਿਹਾ ਹੋਵੇ, ਅਗਰ ਉਹ ਫੇਰ ਵੀ ਉਹ ਸਾਰੀਆਂ ਚੀਜ਼ਾਂ ਨੂੰ ਸਾਈਡ 'ਤੇ ਰੱਖ ਕੇ ਹਾਲ ਪੁੱਛਣ ਵਾਸਤੇ ਆਇਆ, ਇਸ ਵਾਸਤੇ ਮੋਦੀ ਸਾਹਿਬ ਦਾ ਬਹੁਤ ਧੰਨਵਾਦ ਹੈ।
ਹੂੰ।
ਪਹਿਲਾ ਪਾਰਟ ਆ, ਪਹਿਲਾ ਪਾਰਟ ਆ।
ਨਹੀਂ ਬਿਲਕੁਲ, ਉਹ ਤਾਂ ਚਲੋ।
ਦੂਸਰਾ ਪਾਰਟ, ਅੱਜ ਅਜੇ ਤੱਕ ਪਾਣੀ ਜਿਹੜਾ ਹੇਠਾਂ ਗਰਾਊਂਡ ਲੈਵਲ 'ਤੇ ਗਿਆ ਨਹੀਂ ਹੈਗਾ, ਜ਼ੀਰੋ ਨਹੀਂ।
ਹਾਂਜੀ, ਹਾਲੇ ਪਾਣੀ ਉਤਰਿਆ ਨਹੀਂ ਪ੍ਰੋਪਰ।
ਜਿੰਨਾ ਚਿਰ ਪਾਣੀ ਉਤਰਿਆ ਨਹੀਂ ਹੈਗਾ, ਅਜੇ ਸਾਡਾ ਨੁਕਸਾਨ ਕੀ ਹੋਇਆ, ਸਾਨੂੰ ਕਿਸ ਚੀਜ਼ ਦੀ ਲੋੜ ਹੈ, ਇਹਦੇ ਬਾਰੇ ਕੋਈ ਵੀ ਡਿਕਲੇਰੇਸ਼ਨ ਨਹੀਂ ਹੈਗੀ। ਫੇਰ ਵੀ ਉਹ 1600 ਕਰੋੜ ਦੇ ਕੇ ਗਏ ਆ, ਮੋਦੀ ਸਾਹਿਬ ਦਾ ਧੰਨਵਾਦ ਹੈ।
ਨਹੀਂ, ਉਹ ਤਾਂ ਬਿਲਕੁਲ ਧੰਨਵਾਦੀ ਤਾਂ ਹੈਗੇ ਹੀ ਆ ਜੀ ਉਹਨਾਂ ਦੇ, ਬਿਲਕੁਲ ਹੈਗੇ ਆ। ਚਲੋ ਜਿਹਨੇ ਇੱਕ ਘਰੋਂ ਦਾਣਾ ਵੀ ਦੇਤਾ ਆਪਣੇ, ਉਹਨਾਂ ਦੇ ਵੀ ਧੰਨਵਾਦੀ ਹੈ। ਤਾਂ ਲੋਕਾਂ ਦੇ ਪੈਸਾ ਚਲੋ ਦਿੱਤਾ, ਬਿਲਕੁਲ ਧੰਨਵਾਦ ਕਰਨਾ ਬਣਦਾ ਵੀ ਹੈ। ਪੰਜਾਬ ਦੇ ਲੋਕ ਕਰਨਗੇ ਵੀ, ਐਸੀ ਗੱਲ ਨਹੀਂ। ਪੰਜਾਬ ਅਹਿਸਾਨ ਫਰਾਮੋਸ਼ ਤਾਂ ਕਦੇ ਹੋਇਆ ਹੀ ਨਹੀਂ, ਹੈ ਨਾ। ਅਤੇ ਗੱਲ ਰਹੀ ਦੂਸਰੀ, ਆਪਾਂ ਚਲੋ ਮੇਰਾ ਅਗਲਾ ਸਵਾਲ ਹੈ ਬਾਬਾ ਜੀ ਤੁਹਾਡੇ ਲਈ, ਧਰਮ ਦੀ ਕੀ ਪਰਿਭਾਸ਼ਾ ਜੀ ਤੁਹਾਡੇ?
ਧਰਮ ਜਿਹੜਾ ਹੈਗਾ ਬੰਦੇ ਨੂੰ ਇਨਸਾਨ ਬਣਨਾ ਸਿਖਾਉਂਦਾ, ਨਫ਼ਰਤ ਤੋਂ ਦੂਰ ਆਪਸੀ ਪਿਆਰ ਅਤੇ ਸਾਂਝ ਨੂੰ ਸਿਖਾਉਂਦਾ। ਜੇ ਧਰਮ ਦੀ ਪਰਿਭਾਸ਼ਾ ਦੇਖਣੀ ਹੈ, ਰਾਮਚੰਦਰ ਭਗਵਾਨ ਦੇ ਜੀਵਨ ਤੋਂ ਲੈ ਲਓ।
ਬਿਲਕੁਲ।
ਧਰਮ ਦੀ ਪਰਿਭਾਸ਼ਾ ਸਿੱਖਣੀ ਤਾਂ ਕ੍ਰਿਸ਼ਨ ਭਗਵਾਨ ਦੇ ਜੀਵਨ ਤੋਂ ਲੈ ਲਓ। ਜੇ ਧਰਮ ਦੀ ਪਰਿਭਾਸ਼ਾ ਸਿੱਖਣੀ ਤਾਂ ਗੁਰੂਆਂ ਦੇ ਇਤਿਹਾਸ ਤੋਂ ਲੈ ਲਓ। ਇਹੀ ਧਰਮ ਹੈ, ਇਹ ਤੋਂ ਬਿਨਾਂ ਕੋਈ ਧਰਮ ਨਹੀਂ ਹੈ।
ਪਿਛਲੇ ਦਿਨੀ ਵੇਖਿਆ ਜਾਂਦਾ ਜੀ, ਨਿਹੰਗ ਬਾਬਾ ਰਾਜਾ ਰਾਮ ਜੀ ਨਾਲ ਤੁਹਾਡਾ ਵਿਚਾਰਕ ਮਤਭੇਦ ਹੈ ਕੁਛ ਕੁ। ਕੀ ਮਤਲਬ ਕਿਉਂ, ਤੁਹਾਡੀ ਕੋਈ ਪਰਸਨਲ ਹੈ ਜੀ ਉਹਨਾਂ ਨਾਲ ਰੰਜਿਸ਼ ਕਿ ਕੀ ਵਿਚਾਰਕ ਹੈ, ਕਿਉਂ ਨਹੀਂ ਤੁਹਾਡੀ ਬਣਦੀ ਉਹਨਾਂ ਨਾਲ ਜੀ?
ਕਾਰਨ ਕੀ ਹੈ, ਇਹ ਟੌਪਿਕ ਜਿਹੜੇ ਹੈਗੇ ਨੇ, ਇਹ ਮੰਨ ਲਓ ਇਹਨਾਂ ਨੂੰ ਦੁਬਾਰਾ ਸੁਰਜੀਤ ਕਰਨ ਦੀ ਲੋੜ ਨਹੀਂ ਹੈਗੀ। ਕਾਰਨ ਕੀ ਹੈ, ਉਹ ਇੱਕ ਸਮਾਂ ਸੀਗਾ, ਉਹਨਾਂ ਦੇ ਸਾਡੇ ਮਤਭੇਦ ਸੀਗੇ, ਸਾਡੇ ਵਿਚਾਰ ਸੀ, ਉਹ ਸਮੇਂ ਦੇ ਨਾਲ ਲੰਘ, ਰਾਤ ਗਈ ਬਾਤ ਗਈ।
ਹੁਣ ਬਣਦੀ ਹੈ ਵਧੀਆ?
ਬਣਨੀ ਦਾ ਕੋਈ ਸਾਡੀ ਕਿਹੜੇ ਵੱਟ ਸਾਂਝੀ ਹੈ, ਨਾ ਸਾਡੀ ਕੋਈ ਰੌਲਾ।
ਨਹੀਂ ਨਹੀਂ, ਇੱਕ ਤਾਂ ਹੁੰਦਾ ਚਲੋ ਵਿਚਾਰਕ ਮਤਭੇਦ ਸੀ ਜਾਂ ਹੈਗੇ ਆ, ਦੋਨੇ ਚੀਜ਼ਾਂ ਦੇ ਵਿੱਚ ਫਰਕ ਹੈ ਜੀ।
ਵਿਚਾਰਕ ਜਿਸ ਟੌਪਿਕ ਨੂੰ ਲੈ ਕੇ ਸੀਗੇ, ਉਹ ਗੱਲ ਜਿਹੜੀ ਹੈ ਸਮੇਂ ਦੀ ਟੈਕਨੋਲੋਜੀ, ਸਮੇਂ ਦੀ ਗੱਲ ਵਧੀਆ ਲੱਗਦੀ ਹੁੰਦੀ ਆ।
ਬਾਬਾ ਜੀ, ਲਾਸਟ ਕੁਐਸਚਨ ਹੈ ਮੇਰਾ, ਤੁਸੀਂ ਆਉਣ ਵਾਲੇ ਇਲੈਕਸ਼ਨਾਂ ਬਾਰੇ ਕੀ ਸੋਚਦੇ ਹੋ ਕਿ ਪੰਜਾਬ 'ਚ ਕਿਸ ਤਰ੍ਹਾਂ ਦੀ ਸਰਕਾਰ ਬਣਨੀ ਚਾਹੀਦੀ ਹੈ, ਮਤਲਬ ਕੀ ਹੋਣਾ ਚਾਹੀਦਾ ਜੀ ਆਉਣ ਵਾਲੇ ਇਲੈਕਸ਼ਨ ਨੂੰ ਤੁਸੀਂ ਕਿਸ ਤਰ੍ਹਾਂ ਵੇਖਦੇ ਹੋ?
ਦੇਖੋ, ਇਹ ਤਾਂ ਪੰਜਾਬ ਦੇ ਲੋਕਾਂ ਦੀ ਸਮਝ ਹੈ ਕਿ ਉਹਨਾਂ ਨੇ ਕਿਹਨੂੰ ਵੋਟਾਂ ਪਾਉਣੀ ਹੈ, ਕਿਹਨੂੰ ਨਹੀਂ। ਕਿਸੇ ਨੂੰ ਕੋਈ ਪਸੰਦ ਹੈ, ਕਿਸੇ ਨੂੰ ਕੋਈ ਪਸੰਦ ਹੈ। ਲੇਕਿਨ ਮੈਂ ਇੱਕ ਗੱਲ ਜ਼ਰੂਰ ਹੈ, ਸਰਕਾਰ ਉਹਦੀ ਬਣੇਗੀ ਜਿੱਥੇ SC BC ਸਮਾਜ ਵੋਟ ਪਾਊਗਾ। ਇਹ ਲਿਖ ਲਿਓ ਤੁਸੀਂ ਗੱਲ।
ਬਹੁ ਗਿਣਤੀ ਵੋਟਾਂ ਹੋਣ।
ਮੈਨੂੰ ਨਹੀਂ, ਬਹੁ ਗਿਣਤੀ ਨਹੀਂ ਹੈ। ਬਾਕੀ ਜਿਹੜੀਆਂ ਕਿਸਾਨਾਂ ਦੀਆਂ ਵੋਟਾਂ ਨੇ ਉਹ 10 ਟਾਈਮ ਡਿਵਾਈਡ ਨੇ।
ਠੀਕ।
ਤੁਹਾਡਾ ਕੋਈ ਰਾਜਨੀਤੀ ਚ ਆਉਣ ਦਾ ਵਿਚਾਰ ਜੀ ਅੱਗੇ?
ਨਹੀਂ, ਮੇਰਾ ਕੋਈ ਇਹੋ ਜਿਹਾ ਵਿਚਾਰ ਨਹੀਂ, ਮੈਨੂੰ ਕਿਸੇ ਤਰ੍ਹਾਂ ਦੀ ਕੋਈ ਨੀਡ ਨਹੀਂ ਹੈ, ਪਰ ਇਹੀ ਹੈ।
ਪਾਰਟੀਆਂ ਵੱਲੋਂ ਕੋਈ ਇਨਵੀਟੇਸ਼ਨ ਆਇਆ ਹੋਵੇ ਜੀ ਤੁਹਾਨੂੰ ਕਿਸੇ ਵੱਲੋਂ?
ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਵੀ ਨਹੀਂ, ਮੈਨੂੰ ਕੋਈ ਇੱਦਾਂ ਦੀ ਕੋਈ ਉਹ ਨਹੀਂ ਹੈਗੀ, ਮੇਰੀ ਕੋਈ ਮਨਸ਼ਾ ਨਹੀਂ ਹੈ। ਲੇਕਿਨ ਮੈਂ ਇੱਕ ਗੱਲ ਜ਼ਰੂਰ ਕਹਾਂਗਾ ਕਿ ਜਿਹੜੇ SCBC ਸਮਾਜ ਹੈ, ਉਹਨਾਂ ਨੂੰ ਇਹ ਗੱਲ ਮੰਨ ਲੈਣੀ ਚਾਹੀਦੀ ਹੈ, ਇੱਕ ਗੱਲ ਨੂੰ ਜ਼ਰੂਰ ਸਮਝਣਾ ਕਿ ਤੁਹਾਡੀ ਵੋਟ ਦਾ ਜਿਹੜੀ ਹੈ, ਤੁਹਾਡੀ ਵੋਟ ਹੀ ਪੰਜਾਬ ਦੇ ਵਿੱਚ ਇਲੈਕਸ਼ਨ ਨਹੀਂ ਕਰਵਾਏਗੀ, ਤੁਹਾਡੀ ਵੋਟ ਹੀ ਜਿਹੜੀ ਆਉਣ ਵਾਲੇ ਸਮੇਂ 'ਚ ਸਰਕਾਰ ਬਣਾਏਗੀ। ਤੁਸੀਂ ਆਪਣੇ ਵੋਟ ਦਾ ਸਹੀ ਇਸਤੇਮਾਲ ਅਗਰ ਕਰ ਰਹੇ ਹੋ ਤਾਂ ਤੁਸੀਂ ਬਹੁਤ ਸੋਚ ਸਮਝ ਕੇ ਕਰਨਾ ਕਿ ਤੁਹਾਨੂੰ ਆਪਣੀ ਵੋਟ ਦਾ ਅਧਿਕਾਰ ਜਿਹੜਾ ਹੈ ਉਹ ਕਿਹੜੀ ਪਾਰਟੀ ਨੂੰ ਦੇਣਾ ਹੈ, ਕਿਹੜੇ ਸਮੇਂ 'ਤੇ ਕਿਹਨੂੰ ਤੁਸੀਂ ਧਿਆਨ 'ਚ ਰੱਖ ਕੇ ਦੇਣਾ, ਇਹ ਜ਼ਰੂਰ ਸਮਝਣ ਦੀ ਲੋੜ ਹੈ। ਕਿਉਂਕਿ ਬਾਕੀ ਜਿਹੜੀਆਂ ਕਿਸਾਨਾਂ ਦੀਆਂ ਜਿਹੜੀਆਂ ਵੋਟਾਂ ਨੇ ਉਹ 10 ਜਗ੍ਹਾ ਵੰਡ ਹੋਈਆਂ ਹੋਈਆਂ ਅਤੇ ਤੁਹਾਡੀ ਕੋਈ ਗੱਲ ਨਹੀਂ ਜਿਹੜਾ ਕਰ ਰਿਹਾ। ਜਿਹੜੇ ਅੱਜ ਮੀਡੀਆ 'ਤੇ ਹਰ ਪਲ ਤੁਹਾਨੂੰ ਇਗਨੋਰ ਕੀਤਾ ਜਾ ਰਿਹਾ, ਤੁਸੀਂ ਇਸ ਗੱਲ ਦਾ ਜ਼ਰੂਰ ਧਿਆਨ ਰੱਖਿਓ।
ਸੋ ਇਹ ਸੀ ਅੱਜ ਦੀ ਗੱਲਬਾਤ ਬਾਬਾ ਹਰਜੀਤ ਸਿੰਘ ਜੀ ਰਸੂਲਪੁਰੇ ਵਾਲੇ ਨਾਲ। ਜਲਦੀ ਹਾਜ਼ਰ ਹੋਵਾਂਗੇ ਕਿਸੇ ਹੋਰ ਸ਼ਖਸੀਅਤ ਨਾਲ, ਤਦ ਤੱਕ ਲਈ ਸਾਨੂੰ ਦਿਓ ਜੀ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ।